ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Malri। ਕਿਸਾਨ ਭਰਾਵੋ, ਨਵੇਂ ਖੇਤਾਂ ਵਿੱਚ ਜਾਂ ਜਿਨ੍ਹਾਂ ਖੇਤਾਂ ਵਿੱਚ ਰੇਤਲੀ ਮਿੱਟੀ ਹੈ ਜਾਂ ਜਿਨ੍ਹਾਂ ਖੇਤਾਂ ਵਿੱਚ ਪਿਛਲੇ ਸਾਲ ਨਰਮੇ ਦੀ ਫਸਲ ਜਾਂ ਕੋਈ ਹੋਰ ਫਸਲ ਲੱਗਦੀ ਸੀ, ਉਹਨਾਂ ਖੇਤਾਂ ਵਿੱਚ ਝੋਨੇ ਦੀ ਫਸਲ ਲਗਾਈ ਗਈ ਹੈ, ਉਹਨਾਂ ਖੇਤਾਂ ਵਿੱਚ ਕਿਸਾਨ ਭਰਾਵੋ ਝੋਨੇ ਦੀ ਫਸਲ ਜਲਦੀ ਪੀਲੀ ਪੈ ਜਾਂਦੀ ਹੈ। ਜਦੋਂ ਆਪਣਾ ਝੋਨਾ ਦਸ ਤੋਂ ਪੰਦਰਾਂ ਦਿਨਾਂ ਦਾ ਹੁੰਦਾ, ਲਗਾਏ ਨੂੰ ਦਸ ਤੋਂ ਪੰਦਰਾਂ ਦਿਨ ਹੋ ਗਏ ਹੁੰਦੇ ਆ, ਉਸ ਟਾਈਮ ਆਪਣੀ ਝੋਨੇ ਦੀ ਫਸਲ ਪੀਲੀ ਪੈ ਜਾਂਦੀ ਹੈ। ਤੇ ਝੋਨੇ ਦੀ ਫਸਲ ਪੀਲੀ ਪੈਣ ਦੇ ਤਿੰਨ ਮੁੱਖ ਕਾਰਨ ਹੁੰਦੇ ਆ ਕਿਸਾਨ ਭਰਾਵੋ। ਪਹਿਲਾ ਕਾਰਨ ਇਹ ਹੈ ਕਿਸਾਨ ਭਰਾਵੋ ਕਿ ਤੁਹਾਡੀ ਝੋਨੇ ਦੀ ਫਸਲ ਵਿੱਚ ਲੋਹਾ ਘਾਟ ਦੀ ਕਮੀ ਹੋ ਗਈ। ਦੂਜਾ ਕਾਰਨ ਇਹ ਹੋ ਸਕਦਾ ਕਿਸਾਨ ਭਰਾਵੋ ਕਿ ਤੁਹਾਡੇ ਝੋਨੇ ਦੀ ਫਸਲ ਵਿੱਚ ਜ਼ਿੰਕ ਦੀ ਕਮੀ ਹੋਣ ਦੇ ਕਾਰਨ ਤੁਹਾਡੀ ਝੋਨੇ ਦੀ ਫਸਲ ਪੀਲੀ ਪੈ ਰਹੀ ਹੈ। ਤੇ ਤੀਜਾ ਕਾਰਨ ਹੋ ਸਕਦਾ ਹੈ ਕਿਸਾਨ ਭਰਾਵੋ ਤੁਹਾਡੇ ਖੇਤ ਵਿੱਚ ਨਿਮਾਟੋਡ ਦੀ ਸਮੱਸਿਆ ਹੋਵੇ, ਤਾਂ ਕਰਕੇ ਤੁਹਾਡੀ ਝੋਨੇ ਦੀ ਫਸਲ ਪੀਲੀ ਪੈ ਰਹੀ ਹੋਵੇ। ਤੇ ਜੇ ਕਿਸਾਨ ਭਰਾਵੋ ਪਹਿਲੇ ਆਪਾਂ ਗੱਲ ਕਰੀਏ ਵੀ ਲੋਹਾ ਘਾਟ ਦੀ, ਜੇ ਤੁਹਾਡੇ ਖੇਤਾਂ ਵਿੱਚ ਲੋਹਾ ਘਾਟ ਦੀ ਕਮੀ ਦੇਖੀ ਗਈ ਹੈ, ਜੋ ਝੋਨੇ ਦੀ ਫਸਲ ਨਵੇਂ ਪੱਤੇ ਕੱਢਦੀ ਹੈ ਉਹ ਪੀਲੇ ਪੈ ਰਹੇ ਨੇ, ਚਿੱਟੇ ਰੰਗ ਦੇ ਹੋ ਰਹੇ ਨੇ, ਤਾਂ ਤੁਹਾਡੇ ਖੇਤ ਵਿੱਚ ਲੋਹਾ ਘਾਟ ਦੀ ਕਮੀ ਹੈ ਕਿਸਾਨ ਭਰਾਵੋ। ਜੇ ਇਸ ਕਮੀ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜੋ ਫੈਰਸ ਸਲਫੇਟ ਉੱਨੀ ਪਰਸੈਂਟ ਵਾਲਾ ਆਉਂਦਾ ਹੈ, ਤਾਂ ਉਹ ਤੁਸੀਂ ਇੱਕ ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਲੈ ਕੇ ਵਰਤੋਂ ਕਰ ਸਕਦੇ ਹੋ। ਅਤੇ ਜੇ ਕਿਸਾਨ ਭਰਾਵੋ ਤੁਸੀਂ ਚਿਲੇਟਡ ਲੋਹਾ ਜੋ ਆਉਂਦਾ ਉਹ ਲੈ ਕੇ ਵਰਤਣਾ ਹੈ ਤਾਂ ਤੁਸੀਂ ਦੋ ਤੋਂ ਢਾਈ ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਲੈ ਕੇ ਵਰਤੋਂ ਕਰ ਸਕਦੇ ਹੋ, ਤੁਹਾਨੂੰ ਚੰਗਾ ਰਿਜ਼ਲਟ ਦੇਖਣ ਨੂੰ ਮਿਲੇਗਾ। ਅਤੇ ਜੇ ਕਿਸਾਨ ਭਰਾਵੋ ਤੁਹਾਡੀ ਝੋਨੇ ਦੀ ਫਸਲ ਦੇ ਜੋ ਪੁਰਾਣੇ ਪੱਤੇ ਹੈ ਉਹ ਪੀਲੇ ਪੈ ਰਹੇ ਆ, ਤਾਂ ਤੁਹਾਡੇ ਖੇਤ ਵਿੱਚ ਜ਼ਿੰਕ ਦੀ ਕਮੀ ਹੋਵੇਗੀ। ਜੇ ਤੁਸੀਂ ਜ਼ਿੰਕ ਦੀ ਕਮੀ ਪੂਰੀ ਕਰਨਾ ਚਾਹੁੰਦੇ ਹੋ ਕਿਸਾਨ ਭਰਾਵੋ ਤਾਂ ਤੁਸੀਂ ਤੇਤੀ ਪਰਸੈਂਟ ਵਾਲੀ ਜ਼ਿੰਕ ਇੱਕ ਪਰਸੈਂਟ ਲੈ ਕੇ ਵਰਤੋਂ ਕਰ ਸਕਦੇ ਹੋ ਕਿਸਾਨ ਭਰਾਵੋ। ਜੇ ਤੁਸੀਂ ਚਿਲੇਟਡ ਲੈ ਕੇ ਵਰਤਣੀ ਆ ਤਾਂ ਉਸ ਤੁਸੀਂ ਇੱਕ ਤੋਂ ਡੇਢ ਗ੍ਰਾਮ ਲੈ ਕੇ ਪ੍ਰਤੀ ਲੀਟਰ ਦੇ ਹਿਸਾਬ ਨਾਲ ਵਰਤੋਂ ਕਰੋ, ਤੁਹਾਡੇ ਖੇਤ ਵਿੱਚ ਲੋਹੇ ਦੀ ਜਾਂ ਜ਼ਿੰਕ ਦੀ ਕਮੀ ਦੋਨਾਂ ਵਿੱਚੋਂ ਪੂਰੀ ਹੋ ਜਾਵੇਗੀ। ਇਹ ਤੁਸੀਂ ਵਰਤਣ ਤੋਂ ਪਹਿਲਾਂ ਖੇਤ ਦੀ ਨਿਗਰਾਨੀ ਜ਼ਰੂਰ ਕਰਨੀ ਹੈ ਵੀ ਤੁਹਾਡੇ ਖੇਤ ਵਿੱਚ ਕਿਹੜੀ ਚੀਜ਼ ਦੀ ਕਮੀ ਹੈ। ਕਿਸਾਨ ਭਰਾਵੋ, ਲੋਹੇ ਘਾਟ ਦੀ ਕਮੀ ਉਹਨਾਂ ਖੇਤਾਂ ਵਿੱਚ ਜ਼ਿਆਦਾਤਰ ਨੋਟ ਕੀਤੀ ਜਾਂਦੀ ਹੈ ਜਿਨ੍ਹਾਂ ਖੇਤਾਂ ਵਿੱਚ ਪਾਣੀ ਲੰਮੇ ਟਾਈਮ ਤੱਕ ਨਹੀਂ ਖੜਦਾ ਤੇ ਪਾਣੀ ਜਲਦੀ ਸੁੱਕ ਜਾਂਦਾ ਹੈ। ਆਪਾਂ ਨੂੰ ਵਾਰ-ਵਾਰ ਝੋਨੇ ਦੀ ਫਸਲ ਨੂੰ ਪਾਣੀ ਦੇਣਾ ਪੈਂਦਾ ਹੈ, ਜਿਹਦੇ ਨਾਲ ਲੋਹਾ ਘਾਟ ਦੀ ਕਮੀ ਆ ਜਾਂਦੀ ਹੈ। ਜੇ ਤੁਹਾਡੇ ਖੇਤ ਵਿੱਚ ਲੋਹਾ ਘਾਟ ਦੀ ਕਮੀ ਹੈ, ਤੁਹਾਡੇ ਖੇਤ ਵਿੱਚ ਪਾਣੀ ਨਹੀਂ ਰੁਕਦਾ, ਤਾਂ ਤੁਸੀਂ ਇੱਕ ਤੋਂ ਦੋ ਦਵਾਈਆਂ ਕਰੋ, ਜੇ ਹੋ ਸਕਦਾ ਤਾਂ ਤਿੰਨ ਵਾਰੀ ਦਵਾਈਆਂ ਛਿੜਕੋ, ਤਿੰਨ ਲੋਹਾ ਘਾਟ ਦੀਆਂ ਦਵਾਈਆਂ ਛਿੜਕੋ, ਤਾਂ ਕਿ ਤੁਸੀਂ ਸ਼ਾਨਦਾਰ ਹੰਡਰਡ ਪਰਸੈਂਟ ਰਿਜ਼ਲਟ ਲੈ ਸਕੋ। ਤੁਹਾਨੂੰ ਪਹਿਲੀ ਹੀ ਦਵਾਈ ਕਰਨ ਦੇ ਨਾਲ ਨਤੀਜੇ ਆਉਣੇ ਸਾਹਮਣੇ ਹੋ ਜਾਣਗੇ। ਅਤੇ ਜੇ ਕਿਸਾਨ ਭਰਾਵੋ ਆਪਾਂ ਤੀਜੇ ਕਾਰਨ ਦੀ ਗੱਲ ਕਰੀਏ, ਨਿਮਾਟੋਡ ਦੀ ਸਮੱਸਿਆ ਦੀ ਗੱਲ ਕਰੀਏ, ਜੇ ਤੁਹਾਡੇ ਖੇਤ ਵਿੱਚ ਨਿਮਾਟੋਡ ਦੀ ਸਮੱਸਿਆ ਹੈ, ਤੁਸੀਂ ਬੂਟਾ ਪੱਟ ਕੇ ਦੇਖਣਾ, ਜੇ ਬੂਟੇ ਪੱਟਣ ਦੇ ਨਾਲ ਤੁਹਾਡੇ ਖੇਤ ਵਿੱਚ ਬੂਟੇ ਦੇ ਵਿੱਚ ਕਾਲੇ ਰੰਗ ਦੀਆਂ ਜੜ੍ਹਾਂ ਹੋਈਆਂ ਪਈਆਂ ਨੇ, ਜੜ੍ਹਾਂ ਦੇ ਵਿੱਚ ਗੰਢਾਂ ਬਣੀਆਂ ਪਈਆਂ ਨੇ, ਤੁਹਾਨੂੰ ਲੱਗਦਾ ਵੀ ਤੁਹਾਡੇ ਖੇਤ ਵਿੱਚ ਝੋਨੇ ਦੀ ਫਸਲ ਦੀਆਂ ਜੜ੍ਹਾਂ ਦਾ ਵਿਕਾਸ ਨਹੀਂ ਹੋ ਰਿਹਾ, ਨਿਮਾਟੋਡ ਦੀ ਸਮੱਸਿਆ ਹੈ, ਤਾਂ ਤੁਸੀਂ ਮਾਰਸ਼ਲ ਦਵਾਈ ਲੈ ਕੇ ਤੁਸੀਂ ਇੱਕ ਲੀਟਰ ਦਵਾਈ ਢਾਈ ਕਿੱਲਿਆਂ ਵਿੱਚ ਮਿੱਟੀ ਵਿੱਚ ਮਿਲਾ ਕੇ ਪਾਣੀ ਖੇਤ ਵਿੱਚ ਭਰ ਕੇ ਛਿੱਟਾ ਦੇ ਸਕਦੇ ਹੋ ਇੱਕ ਸਾਰ। ਕਿਸਾਨ ਭਰਾਵੋ, ਜੇ ਤੁਸੀਂ ਮਾਰਸ਼ਲ ਦਵਾਈ ਜੋ ਸਕਰੀਨ ਉੱਤੇ ਤੁਹਾਨੂੰ ਦਿਖਾਈ ਜਾ ਰਹੀ ਹੈ, ਤੁਸੀਂ ਇਹਨੂੰ ਲੈ ਕੇ ਢਾਈ ਕਿੱਲਿਆਂ ਵਿੱਚ ਇੱਕ ਲੀਟਰ ਦੀ ਵਰਤੋਂ ਕਰੋ, ਤੁਹਾਨੂੰ ਚੰਗਾ ਰਿਜ਼ਲਟ, ਸ਼ਾਨਦਾਰ ਰਿਜ਼ਲਟ ਆਉਣ ਵਾਲੇ ਤਿੰਨ ਚਾਰ ਦਿਨਾਂ ਵਿੱਚ ਹੀ ਮਿਲ ਜਾਵੇਗਾ ਅਤੇ ਤੁਹਾਡੀ ਖੇਤ ਵਿੱਚ ਜੋ ਨਿਮਾਟੋਡ ਦੀ ਸਮੱਸਿਆ ਹੈਗੀ ਉਹ ਜੜ੍ਹ ਚੋਂ ਖਤਮ ਹੋ ਜਾਵੇਗੀ ਅਤੇ ਤੁਹਾਡੀ ਫਸਲ ਹਰੀ ਭਰੀ ਹੋ ਜਾਵੇਗੀ ਅਤੇ ਤੁਹਾਨੂੰ ਚੰਗਾ ਝਾੜ ਦੇ ਕੇ ਜਾਵੇਗੀ। ਅਤੇ ਕਿਸਾਨ ਭਰਾਵੋ, ਬਹੁਤੇ ਕਿਸਾਨ ਭਰਾ ਇਹ ਮਾਰਸ਼ਲ ਦਵਾਈ ਨੂੰ ਮਾਰਕੀਟ ਵਿੱਚੋਂ ਲੈਣ ਜਾਂਦੇ ਆ ਤੇ ਕਈ ਦੁਕਾਨਦਾਰਾਂ ਕੋਲੇ ਇਹ ਦਵਾਈ ਨਹੀਂ ਹੁੰਦੀ, ਤਾਂ ਤੁਸੀਂ ਚੰਗੀ ਕੰਪਨੀ ਦੀ ਹੋਰ ਦਵਾਈ ਲੈ ਕੇ ਜਿਹਦੇ ਵਿੱਚ ਇਹ ਸਾਲਟ ਹੋਵੇ, ਤੁਸੀਂ ਸਾਲਟ ਮਿਲਾ ਲੈਣੇ ਆ ਅਤੇ ਤੁਸੀਂ ਉਹ ਦਵਾਈ ਲੈ ਕੇ ਚੰਗੀ ਕੰਪਨੀ ਦੀ ਆਪਣੇ ਖੇਤਾਂ ਵਿੱਚ ਵਰਤ ਸਕਦੇ ਹੋ, ਤੁਹਾਨੂੰ ਚੰਗਾ ਰਿਜ਼ਲਟ, ਸ਼ਾਨਦਾਰ ਰਿਜ਼ਲਟ ਦੇ ਕੇ ਜਾਵੇਗੀ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ। ਆਉਣ ਵਾਲੇ ਟਾਈਮ ਵਿੱਚ ਐਦਾਂ ਹੀ ਆਪਾਂ ਜਾਣਕਾਰੀਆਂ ਵਾਲੇ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ ਜੀ। ਪੇਜ ਨੂੰ ਫੋਲੋ ਕਰ ਲਓ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ।